Vishwa Hindu Parishad ਦੇ 85 ਸਾਲਾ ਸਾਬਕਾ ਕਨਵੀਨਰ ਅਤੇ ਸਿਹਤ ਵਿਭਾਗ ਦੇ ਸੇਵਾ ਮੁਕਤ ਕਰਮਚਾਰੀ ਰੁਦਰ ਸ਼ਰਮਾ ਕੋਲੋਂ 10 ਲੱਖ ਦੀ ਫਿਰੌਤੀ ਮੰਗਣ ਦੇ ਦੋਸ਼ ਹੇਠ ਥਾਣਾ ਸਿਟੀ Gurdaspur ਪੁਲਿਸ ਨੇ ਮਾਮਲਾ ਦਰਜ ਕੀਤਾ ਹੈ। ਧਮਕੀ ਦੇਣ ਵਾਲੇ ਨੇ ਧਮਕਾਇਆ ਸੀ ਕਿ ਉਹਨਾਂ ਨੂੰ ਅਤੇ ਪਰਿਵਾਰ ਨੂੰ ਨੁਕਸਾਨ ਪਹੁੰਚਾਇਆ ਜਾਵੇਗਾ। ਪੁਲਿਸ ਨੇ ਦੋਸ਼ੀ ਦੀ ਪਹਿਚਾਣ ਕਰਕੇ ਕਾਰਵਾਈ ਸ਼ੁਰੂ ਕੀਤੀ ਹੈ। ਸ਼ਿਕਾਇਤ ਦੀ ਪੜਤਾਲ ਉਪਰੰਤ ਪੁਲਿਸ ਨੇ ਬਜ਼ੁਰਗ ਰੁਦਰ ਕੁਮਾਰ ਨੂੰ ਬੁਲਾ ਕੇ ਅਰੁਣ ਕੁਮਾਰ ਉਰਫ ਟਿੰਕੂ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕੀਤੀ ਹੈ।
ਦੇਖੋ ਜੀ, ਮੇਰਾ ਨਾਮ ਰੁਦਰ ਕੁਮਾਰ ਹੈ। ਮੇਰੀ ਉਮਰ 85 ਸਾਲ ਦੀ ਹੈ। ਮੈਂ ਸ਼ਹੀਦ ਭਗਤ ਸਿੰਘ ਨਗਰ, ਬਾਠ ਵਾਲੀ ਗਲੀ, ਜੇਲ੍ਹ ਰੋਡ ਰਹਿੰਦਾ ਤੇ ਮੇਰਾ ਪਿੰਡ ਕਲਾਨੌਰ ਵੀ ਹੈ, ਮੇਰਾ ਉੱਥੇ ਵੀ ਮਕਾਨ ਹੈ, ਜਾਇਦਾਦ ਵੀ ਹੈ। ਤੇ 23 ਤਰੀਕ ਨੂੰ ਰਾਤ ਨੂੰ ਤਕਰੀਬਨ 10:15 ਵਜੇ ਮੈਨੂੰ ਫੋਨ ਆਇਆ ਤੇ ਮੈਂ ਫੋਨ ਸੁੱਤਾ ਪਿਆ ਸੀ, ਚੁੱਕ ਲਿਆ ਤੇ ਮੈਨੂੰ ਉਹਨਾਂ ਨੇ ਕਿਹਾ ਵੀ ਤੂੰ ਕੌਣ ਹੈ? ਮੈਂ ਨਹੀਂ ਬੋਲਿਆ ਅੱਗੋਂ। ਮੈਂ ਕਹਿੰਦਾ, ਤੇਰੇ ਕੋਲ ਕਮਾਈ ਜ਼ਿਆਦਾ ਹੋ ਗਈ ਹੈ, ਸਾਡੀ ਵੀ ਸੇਵਾ ਕਰ। ਮੈਂ ਕਿਹਾ ਮੇਰੇ ਕੋਲ ਇੰਨੇ ਪੈਸੇ ਪੂਸੇ ਨਹੀਂ ਹੈ ਕੋਈ ਵੀ। ਕਹਿੰਦੇ ਤੇਰੇ ਕੋਲ ਬਹੁਤ ਕਮਾਈ ਹੈ ਤੇ ਅਸੀਂ ਵੱਧ ਤੇਰੇ ਕੋਲ 10 ਲੱਖ ਰੁਪਇਆ ਮੰਗਦੇ ਹਾਂ, ਵੱਧ ਇਹ ਤੋਂ ਵੱਧ ਨਹੀਂ। ਮੈਂ ਕਿਹਾ ਤੁਸੀਂ ਮੰਗਤੇ ਹੋ, ਤੁਸੀਂ ਸ਼ਰਮ ਕਰੋ। ਤੇ ਮੈਂ ਇੰਨੀ ਗੱਲ ਕਹੀ ਤੇ ਉਹਨੇ ਮੈਨੂੰ ਗਾਲਾਂ ਕੱਢਣੀ ਸ਼ੁਰੂ ਕਰ ਦਿੱਤੀਆਂ। ਤੇ ਮੈਂ ਇੱਕਦਮ ਹੈਰਾਨ ਹੋ ਗਿਆ ਵੀ ਇਹ ਮੇਰੇ ਨਾਲ ਚੱਕਰ ਕੀ ਚੱਲਣ ਡਿਆ। ਤੇ ਮੈਂ ਬਜ਼ੁਰਗ ਆਦਮੀ ਆ ਤੇ ਮੈਨੂੰ ਐਂਡਰਾਇਡ ਟੈਲੀਫੋਨ ਚਲਾਉਣੇ ਨਹੀਂ ਆਉਂਦੇ ਤੇ ਮੇਰਾ ਐਵੇਂ ਹੱਥ ਵੱਜ ਗਿਆ ਤੇ ਉਹਦੀ ਕੁਝ ਕੁਝ ਗੱਲਾਂ ਰਿਕਾਰਡ ਹੋ ਗਈਆਂ ਨੇ ਜਿਹਦੇ 'ਚ ਮੈਨੂੰ ਗਾਲਾਂ ਕੱਢ ਰਿਹਾ। ਉਸ ਤੋਂ ਬਾਅਦ ਮੈਂ ਇਹ ਆਪਣੀ ਐਪਲੀਕੇਸ਼ਨ ਜਿਹੜੀ ਆ ਸਵੇਰੇ 24 ਤਰੀਕ ਨੂੰ ਥਾਣਾ ਸਿਟੀ ਵਿੱਚ ਦਿੱਤੀ ਤੇ ਉਹਦੇ ਵਿੱਚ ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ। ਫਿਰ ਮੈਂ 28 ਤਰੀਕ ਨੂੰ ਐਸਐਸਪੀ ਸਾਹਿਬ ਨੂੰ ਮਿਲਿਆ ਤੇ ਉਹਨਾਂ ਨੇ ਮੇਰੀ ਐਪਲੀਕੇਸ਼ਨ ਜਿਹੜੀ ਹੈ ਉਹ ਪ੍ਰਮੋਟ ਹੋਏ ਐਸਪੀ ਡੀਐਸਪੀ ਕਲਾਨੌਰ ਨੂੰ ਦੇ ਦਿੱਤੀ। ਤੇ ਅਸੀਂ ਡੀਐਸਪੀ ਸਾਹਿਬ ਨੂੰ ਮਿਲੇ ਸ਼ੁੱਕਰਵਾਰ, ਉਹਨਾਂ ਕਿਹਾ ਕਿ ਇਹ ਐਪਲੀਕੇਸ਼ਨ Gurdaspur ਦੀ ਹੈ, ਇਹ ਕਰਕੇ ਮੈਂ ਪੀਸੀ ਬ੍ਰਾਂਚ ਨੂੰ ਦੇ ਦਿੱਤੀ ਹੈ। ਤੇ ਪੀਸੀ ਬ੍ਰਾਂਚ ਵਾਲੇ ਮੇਰੇ ਕੋਲ ਕਹਿੰਦੇ ਅਸੀਂ ਸਿਟੀ ਥਾਣੇ ਨੂੰ ਭੇਜ ਦਿੱਤੀ ਹੈ। ਤੇ ਗੱਲ ਸ਼ੁੱਕਰਵਾਰ ਦੀ ਹੈ, ਸ਼ਨੀ ਹੈ ਤੇ ਅੱਜ ਸੋਮਵਾਰ ਹੋ ਗਿਆ। ਉਸ ਤੋਂ ਬਾਅਦ ਮੈਨੂੰ 24 ਤਰੀਕ ਨੂੰ ਫਿਰ ਦੁਬਾਰਾ ਉਹਦਾ ਫੋਨ ਆਇਆ ਸੀ। ਫਿਰ 24 ਨੂੰ ਆਇਆ, ਉਹ ਵੀ ਰਾਤ ਨੂੰ 10:15 ਵਜੇ। ਪਰ ਮੈਂ ਉਹ ਫੋਨ ਪਛਾਣ ਲਿਆ ਵੀ ਉਹ ਫੋਨ ਜਿਹੜਾ ਮੈਨੂੰ ਆਇਆ ਸੀਗਾ ਤੇ ਮੈਂ ਫੋਨ ਨਹੀਂ ਚੁੱਕਿਆ। ਇਸ ਕਰਕੇ ਮਿਹਰਬਾਨੀ ਕਰਕੇ ਮੇਰੀ ਜਿਹੜੀ, ਜੇ ਮੈਂ ਬਹੁਤ ਪਰੇਸ਼ਾਨ ਹੈ ਤੇ ਮੈਨੂੰ ਗਾਲਾਂ ਜਿਹੜੀਆਂ ਪਾਉਣੀਆਂ, ਮੈਨੂੰ ਬਹੁਤ ਉਹਦੇ ਨਾਲ ਮੈਂ ਬਹੁਤ ਪਰੇਸ਼ਾਨ ਹਾਂ, ਉਮਰ ਮੇਰੀ ਜ਼ਿਆਦਾ, ਦੂਜੇ ਮੇਰੇ ਕੋਲ ਇੰਨੇ ਪੈਸੇ ਹੀ ਹੈ ਨਹੀਂ ਵੀ ਮੈਂ ਦੇ ਸਕਾਂ। ਤੇ ਮੈਨੂੰ ਡਰ ਆ ਵੀ ਮੇਰੇ ਪਰਿਵਾਰ ਨੂੰ ਜਾਂ ਮੈਨੂੰ ਕੋਈ ਗਲਤ ਕੰਮ ਨਾ ਕਰ ਦੇਣ। ਤੇ ਮੈਂ ਜਿਹੜਾ ਹਰ ਸਾਈਡ ਮੈਂ ਦਿੱਲੀ ਵੀ ਜਾ ਸਕਦਾ। ਮਿਹਰਬਾਨੀ ਕਰਕੇ ਮੇਰੇ ਨਾਲ ਇਨਸਾਫ ਮੈਨੂੰ ਦਵਾਇਆ ਜਾਵੇ। ਤੇ ਪਹਿਲਾਂ ਮੈਨੂੰ ਕਦੇ ਕੋਈ ਨਹੀਂ ਫੋਨ ਆਇਆ।
ਕਿੰਨੇ ਪੈਸੇ ਮੰਗੇ ਤੁਹਾਡੇ ਕੋਲ?
ਮੇਰੇ ਕੋਲ 10 ਰੁਪਏ, 10 ਲੱਖ ਰੁਪਏ ਮੰਗਿਆ ਸੀ। ਹਾਂਜੀ।
ਕੀ ਜਵਾਬ ਦਿੱਤਾ?
ਮੈਂ ਕਿਹਾ ਵੀ ਮੇਰੀ ਇੰਨੀ ਹੈਸੀਅਤ ਨਹੀਂ ਹੈਗੀ ਤੇ ਮੈਂ ਤੁਹਾਨੂੰ ਕੱਲ੍ਹ 10 ਲੱਖ ਰੁਪਇਆ ਦੇਵਾਂ, ਤੁਸੀਂ ਮੇਰੇ ਪ੍ਰੋਹਤ ਹੋ, ਤੇ ਜਾਂ ਤੁਸੀਂ ਮੰਗਤੇ ਹੋ ਜਾਂ ਤੁਸੀਂ ਮੁੰਡੇ ਖੁੰਡੇ ਲੱਗਦੇ ਹੋ ਮੈਨੂੰ, ਤੇ ਤੁਸੀਂ ਆਪਣਾ ਕੰਮ ਕਰੋ, ਖਾਓ ਪੀਓ ਤੇ ਲੋਕਾਂ ਨੂੰ ਕਿਉਂ ਤੰਗ ਕਰਦੇ ਹੋ?
ਉਸ ਵਕਤ ਨਹੀਂ ਮੈਂ ਜਾਣਦਾ, ਪਰ ਮੈਂ ਫੋਨ ਨੰਬਰ ਜਿਹੜਾ ਸੀਗਾ ਉਹ ਮੈਂ ਜਿਹੜਾ ਮੇਰੇ ਉਹਦੇ ਰਿਕਾਰਡਡ ਸੀ ਜਿਹੜਾ ਫੋਨ ਨੰਬਰ, ਉਹ ਤੋਂ ਮੈਂ ਪਤਾ ਕੀਤਾ, ਉਹ ਕਲਾਨੌਰ ਦਾ ਬੰਦਾ ਆ ਜਿਸ ਬੰਦੇ ਨੇ ਮੈਨੂੰ ਫੋਨ ਕੀਤਾ। ਕੰਪਲੇਂਟ ਮੈਂ ਸਿਟੀ ਥਾਣੇ ਕੀਤੀ ਹੈ ਜੀ। ਬਾਅਦ ਮੈਂ ਫਿਰ ਦੁਬਾਰਾ ਐਪਲੀਕੇਸ਼ਨ ਜਿਹੜੀ ਹੈ ਐਸਐਸਪੀ ਸਾਹਿਬ ਨੂੰ ਦਿੱਤੀ 28 ਤਰੀਕ ਨੂੰ, ਉਹਨਾਂ ਨੇ ਉਹ ਮਾਰਕ ਕਰ ਦਿੱਤੀ ਹੈ ਉਹਨੂੰ ਆਪਣਾ ਜਿਹੜਾ ਹੈਗਾ ਸੀਗਾ ਐਸਪੀ ਪ੍ਰਮੋਟਡ ਡੀਐਸਪੀ ਕਲਾਨੌਰ ਨੂੰ। ਤੇ ਕਲਾਨੌਰ ਕੋਈ ਅਪਰੋਚ ਕੀਤਾ ਤਾਂ ਉਹ ਕਹਿੰਦੇ ਵੀ ਮੈਂ ਐਪਲੀਕੇਸ਼ਨ ਜਿਹੜੀ ਹੈ ਇਹ ਕਲਾਨੌਰ Gurdaspur ਦੀ ਸਿਟੀ ਦੀ ਹੈ, ਇਸ ਕਰਕੇ ਮੈਂ ਪੀਸੀ ਬ੍ਰਾਂਚ ਨੂੰ ਦੇ ਦਿੱਤੀ ਆ ਤੇ ਪੀਸੀ ਬ੍ਰਾਂਚ ਨੇ Gurdaspur ਨੂੰ ਉਹਨਾਂ ਨੇ ਫਾਰਵਰਡ ਕਰ ਦਿੱਤੀ ਦੀ ਹੈ।
ਕੀ ਮੰਗ ਰੱਖੀ ਹੁਣ ਤੁਸੀਂ?
ਮੈਂ ਹੁਣ ਮੰਗ ਰੱਖਦਾ ਵੀ ਮੇਰੀ ਆਪਣੀ ਜਿਹੜੀ ਆ ਮੇਰੀ ਇਹ 'ਤੇ ਕਾਰਵਾਈ ਕੀਤੀ ਜਾਵੇ ਤੇ ਮੈਨੂੰ ਇਨਸਾਫ ਦਿਵਾਇਆ ਜਾਵੇ। ਤੇ ਮੁੜ ਕੇ ਮੈਨੂੰ ਡਰ ਆ ਕਿਉਂਕਿ ਮੈਂ ਕਲਾਨੌਰ ਜਾਂਦਾ ਰਹਿੰਦਾ, ਤੇ ਬੰਦਾ ਵੀ ਕਲਾਨੌਰ ਦਾ ਤੇ ਕਲਾਨੌਰ ਮੇਰਾ ਘਰ ਆ, ਮੇਰੀ ਜਾਇਦਾਦ ਆ, ਮੈਂ ਜਾਵਾਂਗਾ ਮੈਨੂੰ ਕੋਈ ਇੱਥੇ ਨੁਕਸਾਨ ਨਾ ਪਹੁੰਚਾਵੇ, ਮੇਰੇ ਪਰਿਵਾਰ ਨੂੰ ਕੋਈ ਨੁਕਸਾਨ ਨਾ ਪਹੁੰਚਾਵੇ।
ਤੁਸੀਂ ਕੀ ਕਹਿੰਦੇ ਹੋ?
ਹਾਂਜੀ, ਉਸ ਨੂੰ ਦੱਸਿਆ ਜੀ, ਮੈਂ ਉਸ ਸਿਟੀ ਪੁਲਿਸ ਥਾਣੇ ਦੱਸਿਆ ਸੀਗਾ। ਮੈਂ ਜਿਹੜਾ ਜਿਸ ਫੋਨ 'ਤੇ ਮੈਨੂੰ ਨੰਬਰ ਆਇਆ ਸੀਗਾ ਉਹ ਮੈਂ ਕਲਾਨੌਰ ਟਰੇਸ ਕੀਤਾ ਜਾ ਕੇ, ਔਰ ਉਹ ਨੰਬਰ ਕਲਾਨੌਰ ਦਾ ਹੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।